ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Desi vlogger 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਨੂਰਦੀਨ ਦੀ ਕਬਰ ਬਣੀ ਹੋਈ ਹੈ ਤੇ ਤੁਹਾਨੂੰ ਪਤਾ ਹੋਊਗਾ ਜਾਂ ਜਿਨ੍ਹਾਂ ਨੂੰ ਨਹੀਂ ਵੀ ਪਤਾ, ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਇਹ ਉਹੀ ਨੂਰਦੀਨ ਆ ਜਿਹਨੇ ਗੁਰੂ ਗੋਬਿੰਦ ਸਿੰਘ ਜੀ ਤੇ ਪਿੱਠ ਤੇ ਵਾਰ ਕੀਤਾ ਸੀ। ਜਦੋਂ ਨੂਰਦੀਨ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਪਿੱਠ ਤੇ ਵਾਰ ਕੀਤਾ ਤਾਂ ਉਹਨਾਂ ਨੇ ਉਹਨਾਂ ਦੀ ਤਲਵਾਰ ਦੇ ਵਾਰ ਨੂੰ ਰੋਕ ਲਿਆ ਤੇ ਆਪ ਹੀ ਇਹ ਕਬਰ ਨੂਰਦੀਨ ਦੀ ਇੱਥੇ ਹੀ ਬਣੀ ਹੋਈ ਹੈ। ਆਉਂਦਾ ਜਾਂਦਾ ਕੋਈ ਵੀ, ਜਦੋਂ ਮਾਘੀ ਦਾ ਮੇਲਾ ਹੁੰਦਾ ਉਦੋਂ ਇੱਥੇ ਜ਼ਿਆਦਾ ਰੌਣਕ ਲੱਗਦੀ ਹੈ। ਕੋਈ ਵੀ ਆਉਂਦਾ ਇੱਥੇ ਛਿੱਤਰ ਮਾਰ ਕੇ ਜਾਂਦਾ। ਆ ਚੱਪਲਾਂ ਪਈਆਂ ਇੱਥੇ, ਛਿੱਤਰ ਛੁੱਤਰ ਮਾਰ ਕੇ ਜਾਂਦੇ ਆ। ਅਸੀਂ ਵੀ ਆਏ ਆ, ਅਸੀਂ ਵੀ ਮਾਰ ਕੇ ਜਾਂਦੇ ਆ। ਤੁਸੀਂ ਆਏ, ਤੁਸੀਂ ਵੀ ਮਾਰ ਕੇ ਜਾਇਓ। ਇਹ ਨੂਰਦੀਨ ਦੀ ਕਬਰ ਹੈ ਜੀ। ਤੇ ਇੱਧਰ ਆਪਣੇ ਸਾਹਮਣੇ ਗੁਰਦੁਆਰਾ ਸਾਹਿਬ ਜੀ ਬਣੇ ਹੋਏ ਆ, ਇਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਠੀਕ ਆ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਨ ਕਰ ਲਈ, ਕਰ ਲੈ।
ਪੂਰਾ ਵੀਰੇ, ਓਕੇ।
ਚੱਲ ਆ ਜਾ, ਤੂੰ ਮਾਰਦਾ ਮਾਰੀ ਦੀਆਂ ਹੁੰਦੀਆਂ ਜ਼ਿਆਦਾ।
ਠੀਕ ਆ ਬਸ, ਓਕੇ।
ਦੋ ਰਹਿ ਗਈਆਂ।
ਕਿੰਨੀਆਂ ਮਾਰੀ ਦੀਆਂ?
ਸੱਤ।
ਸੰਗਤੋ, ਜਦੋਂ ਗੁਰੂ ਗੋਬਿੰਦ ਸਿੰਘ ਜੀ ਤੇ ਨੂਰਦੀਨ ਨੇ ਹਮਲਾ ਕੀਤਾ ਤਾਂ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦਾਤਨ ਕਰ ਰਹੇ ਸਨ। ਇਸ ਸਥਾਨ ਤੇ gurudwaradatansarsahib ਇਸੇ ਯਾਦ ਵਿੱਚ ਬਣਾਇਆ ਗਿਆ। ਆਓ ਤੁਹਾਨੂੰ ਇਸ ਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ।